ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਕੁਝ ਹਟ ਕੇ ਹੈ, ਕੁਝ ਅਲੱਗ ਹੈ। ਦੇਖੋ, ਜਿਹੜੀ ਚੀਜ਼ ਕੁਝ ਹਟ ਕੇ ਹੁੰਦੀ ਹੈ, ਕੁਝ ਅਲੱਗ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਖਾਸ ਹੁੰਦੀ ਹੈ। ਇਸ ਕਰਕੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖਾਸ ਹੈ ਔਰ ਬਹੁਤ ਜ਼ਿਆਦਾ ਯੂਜ਼ਫੁਲ ਹੋ ਸਕਦੀ ਹੈ, ਜੇਕਰ ਤੁਸੀਂ ਮੇਰੇ ਦੱਸੇ ਅਨੁਸਾਰ ਉਸ ਚੀਜ਼ ਨੂੰ ਆਪਣੀ ਲਾਈਫ ਵਿੱਚ ਅਪਲਾਈ ਕਰ ਲਿਆ। ਹਾਂਜੀ, ਅੱਜ ਦੀ ਮੈਂ ਜੋ ਗੱਲ ਕਰ ਰਹੀ ਹਾਂ, ਤੁਹਾਡੇ ਪਰਸ ਦੀ ਗੱਲ ਕਰ ਰਹੀ ਹਾਂ, ਲੇਡੀਜ਼ ਪਰਸ ਦੀ ਵੀ ਗੱਲ ਕਰ ਰਹੀ ਹਾਂ, ਜੈਂਟਸ ਪਰਸ ਦੀ, ਜੈਂਟਸ ਲੋਕ ਵਾਲਟ ਯੂਜ਼ ਕਰਦੇ ਹਨ, ਉਹਨਾਂ ਦੀ ਵੀ ਗੱਲ ਕਰ ਰਹੀ ਹਾਂ। ਕੀ ਹੁੰਦਾ ਹੈ ਕਿ ਅਸੀਂ ਮਾਰਕੀਟ ਵਿੱਚ ਜਾਂਦੇ ਹਾਂ, ਹੈ ਨਾ, ਤੇ ਉਹ ਪਰਸ ਜਿਹੜਾ ਸਾਨੂੰ ਉਹਦਾ ਰੰਗ ਅੱਛਾ ਲੱਗਦਾ ਹੈ, ਡਿਜ਼ਾਈਨ ਅੱਛਾ ਲੱਗਦਾ ਹੈ, ਤੇ ਅਸੀਂ ਲੈ ਕੇ ਆ ਜਾਂਦੇ ਹਾਂ। ਤੇ ਸਭ ਹੀ ਇਸ ਤਰ੍ਹਾਂ ਕਰਦੇ ਹਨ, ਤੁਹਾਡਾ ਮੈਂ ਕਸੂਰ ਨਹੀਂ ਕੱਢ ਰਹੀ ਹਾਂ। ਮੈਂ ਇਹ ਕਹਿਣਾ ਚਾਹ ਰਹੀ ਹਾਂ ਕਿ ਕਈ ਵਾਰ ਐਸੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਹਨ ਜਿਸ ਨੂੰ ਆਪਾਂ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਕਿਉਂ? ਕਿਉਂਕਿ ਤੁਹਾਨੂੰ ਉਸ ਬਾਰੇ ਜਾਣਕਾਰੀ ਨਹੀਂ ਹੈ, ਤੁਹਾਨੂੰ ਉਸ ਚੀਜ਼ ਬਾਰੇ ਪਤਾ ਨਹੀਂ ਹੈ ਕਿ ਜੋ ਅਸੀਂ ਲੈ ਕੇ ਆ ਰਹੇ ਹਾਂ, ਇਸ ਦੇ ਕਾਰਨ ਹੀ ਸਾਡੇ ਉੱਤੇ ਨੈਗੇਟਿਵ ਪ੍ਰਭਾਵ ਆ ਗਿਆ ਹੈ। ਨੈਗੇਟਿਵ ਪ੍ਰਭਾਵ ਕਿਸ ਤਰ੍ਹਾਂ ਆ ਗਿਆ ਹੈ? ਸਾਡੇ ਘਰ ਵਿੱਚ ਪਰੇਸ਼ਾਨੀ ਆ ਗਈ ਹੈ, ਪੈਸਾ ਨਹੀਂ ਆ ਰਿਹਾ, ਪਰਸ ਹਮੇਸ਼ਾ, ਸਾਰੇ ਕਹਿੰਦੇ ਕਿ ਪਰਸ ਹਮੇਸ਼ਾ ਖਾਲੀ ਰਹਿੰਦਾ ਹੈ। ਮੈਨੂੰ ਕਈ ਸਾਰੇ ਕਮੈਂਟਸ ਆਉਂਦੇ ਹਨ, ਮੇਲ ਆਉਂਦੇ ਹਨ ਕਿ ਅਸੀਂ ਪਰਸ ਅੱਜ ਭਰਦੇ ਹਾਂ, ਜਿਵੇਂ ਅੱਜ ਸਾਡੇ ਕੋਲ ਪੈਸਾ ਆਇਆ ਹੈ, ਸਾਡਾ ਪਰਸ ਰਾਤ ਤੱਕ ਖਾਲੀ ਹੋ ਜਾਂਦਾ ਹੈ, ਹੈ ਨਾ? ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋਤਿਸ਼ ਸ਼ਾਸਤਰ ਦੇ ਵਿੱਚ ਪਰਸ ਦਾ, ਖਾਲੀ ਪਰਸ ਦਾ ਹੀ ਨਹੀਂ, ਰੰਗਾਂ ਦਾ ਬਹੁਤ ਜ਼ਿਆਦਾ ਮਹੱਤਵ ਹੈ। ਤੁਹਾਡੀ ਕੁੰਡਲੀ ਵਿੱਚ ਕਿਹੜਾ ਰੰਗ ਤੁਹਾਡੇ ਵਾਸਤੇ ਲੱਕੀ ਹੈ, ਕਿਹੜਾ ਰੰਗ ਹੈ ਜੋ ਤੁਹਾਨੂੰ ਬਹੁਤ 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 ਜ਼ਿਆਦਾ ਐਬੰਡੈਂਸ, ਪੈਸਾ ਦੇ ਸਕਦਾ ਹੈ। ਤੇ ਅੱਜ ਦੀ ਵੀਡੀਓ ਵਿੱਚ ਉਹੀ ਸਭ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜੇਕਰ ਤੁਸੀਂ ਆਪਣੀ ਡੇਟ ਆਫ ਬਰਥ, ਠੀਕ ਹੈ, ਤੁਹਾਡੀ 1, 2, 3, 4 ਇਸ ਤਰ੍ਹਾਂ ਦੀ ਜੋ ਡੇਟ ਆਫ ਬਰਥ ਹੈ, ਉਸ ਦੇ ਅਕੋਰਡਿੰਗ ਆਪਣਾ ਪਰਸ ਦਾ ਰੰਗ ਚੁਣੋਗੇ, ਠੀਕ ਹੈ, ਤਾਂ ਤੁਹਾਡਾ ਪਰਸ ਕਦੀ ਵੀ ਖਾਲੀ ਨਹੀਂ ਰਹੇਗਾ। ਇਹ ਲਿਖਵਾ ਕੇ ਲੈ ਲਓ, ਗਾਰੰਟੀ ਹੈ ਕਿ ਅੱਜ ਤੁਸੀਂ ਜਿੰਨਾ ਮਰਜ਼ੀ ਖਰਚਾ ਕਰੋ, ਅਗਲੇ ਦਿਨ ਤੁਹਾਡੇ ਕੋਲ ਪੈਸਾ ਆ ਜਾਏਗਾ ਤੇ ਤੁਹਾਡਾ ਪਰਸ ਭਰ ਜਾਏਗਾ। ਉਹ ਕਿੱਧਰੋਂ ਪੈਸਾ ਆਏਗਾ, ਉਹ ਤੁਸੀਂ ਟੈਨਸ਼ਨ ਨਾ ਕਰੋ। ਉਹ ਪਰਮਾਤਮਾ ਉੱਪਰ ਬੈਠੇ ਹਨ ਨਾ, ਉਹ ਟੈਨਸ਼ਨ ਲੈਂਦੇ ਹਨ ਸਾਰੀਆਂ। ਤੇ ਸਭ ਦੇ ਇਹ ਜੇ ਪਰਸ ਦੇ ਮੈਂ ਜੋ ਰੰਗ ਦੱਸਣ ਵਾਲੀ ਹਾਂ ਨਾ, ਜਿਨ੍ਹਾਂ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਇਹ ਵਾਲੇ ਪਰਸ ਲੈ ਕੇ ਆ ਗਏ, ਠੀਕ ਹੈ। ਦੇਖੋ, ਪਰਸ ਤਾਂ ਤੁਸੀਂ ਲੈਣਾ ਹੈ, ਹੁਣ ਤੁਸੀਂ ਕਹੋਗੇ ਕਿ ਹੁਣ ਅਸੀਂ ਨਵਾਂ ਪਰਸ ਨਹੀਂ ਖਰੀਦ ਸਕਦੇ, ਕੋਈ ਗੱਲ ਨਹੀਂ, ਜਿਹੜਾ ਪਰਸ ਤੁਸੀਂ ਯੂਜ਼ ਕਰ ਰਹੇ ਹੋ ਉਸ ਨੂੰ ਤੁਸੀਂ ਕਿਸੇ ਨੂੰ ਦੇ ਦਿਓ ਜਾਂ ਫਿਰ ਰੱਖ ਲਓ ਆਪਣੇ ਅਲਮਾਰੀ ਵਿੱਚ ਜਾਂ ਕਿਤੇ ਰੱਖ ਦਿਓ ਤੇ ਨਵਾਂ ਪਰਸ ਜ਼ਿਆਦਾ ਮਹਿੰਗਾ ਨਾ ਲਿਆਓ, ਲੇਕਿਨ ਸਸਤਾ ਜਿਹਾ ਲੈ ਆਓ, ਲੇਕਿਨ ਉਸ ਕਲਰ ਦਾ ਲੈ ਆਓ। ਉਸ ਕਲਰ ਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਹੈ ਬੇਰੰਗ ਹੋ ਗਈ ਹੈ, ਉਹ ਰੰਗੀਨ ਹੋ ਜਾਏਗੀ। ਬੇਰੰਗ ਕਿਵੇਂ ਹੋ ਜਾਂਦੀ ਹੈ? ਜੇਕਰ ਸਾਡੇ ਕੋਲ ਪੈਸਾ ਨਹੀਂ ਹੈ, ਉਦਾਸ ਆ, ਤੇ ਸਾਡੀ ਜ਼ਿੰਦਗੀ ਬੇਰੰਗੀ ਹੋ ਗਈ ਨਾ। ਤੇ ਅਸੀਂ ਆਪਣੀ ਲਾਈਫ ਨੂੰ ਕਲਰਫੁਲ ਕਰ ਸਕਦੇ ਹਾਂ। ਪੈਸਾ ਹੀ ਪੈਸਾ ਸਾਡੇ ਕੋਲ ਆ ਸਕਦਾ ਹੈ, ਜੇਕਰ ਅਸੀਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੇ ਅਮਲ ਕਰ ਲਈਏ, ਅਪਲਾਈ ਕਰ ਲਈਏ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜੀ-ਕਿਹੜੀ ਜਨਮ ਤਾਰੀਖ ਵਾਲਿਆਂ ਨੂੰ ਕਿਹੜੇ-ਕਿਹੜੇ ਰੰਗ ਦਾ ਪਰਸ ਆਪਣੇ ਕੋਲ ਰੱਖਣਾ ਚਾਹੀਦਾ ਹੈ, ਜਿਸ ਦੇ ਨਾਲ ਉਹਨਾਂ ਦੇ ਕੋਲ ਪੈਸਿਆਂ ਦੀ ਸਟੇਬਿਲਿਟੀ ਰਹੇਗੀ, ਪੈਸਾ ਆਏਗਾ, ਬਹੁਤ ਜ਼ਿਆਦਾ ਮਨੀ ਆਏਗੀ, ਇਨਕਮ ਵਧੇਗੀ, ਜਿਸ ਦੇ ਨਾਲ ਤੁਹਾਡਾ ਪਰਸ ਹਮੇਸ਼ਾ ਪੈਸਿਆਂ ਨਾਲ ਭਰਿਆ ਰਹੇਗਾ। ਹੁਣ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਮੈਂ ਕਾਫੀ ਅੱਛੀ ਤਰ੍ਹਾਂ ਕਨਵਿੰਸ ਕਰ ਦਿੱਤਾ ਹੈ ਤੇ ਜਿਹੜੇ ਲੋਕ ਵਿਸ਼ਵਾਸ ਕਰਦੇ ਹਨ, ਉਹ ਅੱਜ ਹੀ ਮਾਰਕੀਟ ਵਿੱਚ ਜਾ ਕੇ ਨਵਾਂ ਪਰਸ ਖਰੀਦ ਕੇ ਲੈ ਆਣਾ ਤੇ ਹੁਣ ਹਫਤੇ 10 ਦਿਨਾਂ ਵਿੱਚ ਹੀ ਮੈਨੂੰ ਤੁਸੀਂ ਸਾਰੇ ਕਮੈਂਟ ਕਰਕੇ ਦੱਸੋਗੇ ਕਿ ਸਾਨੂੰ ਇਹ ਪਰਸ ਦਾ ਬਹੁਤ ਹੀ ਜ਼ਿਆਦਾ ਫਲ ਗਿਆ ਤੇ ਸਾਡੇ ਕੋਲ ਪੈਸਾ ਹੀ ਪੈਸਾ ਆ ਰਿਹਾ ਹੈ, ਸਾਡਾ ਪਰਸ ਹਮੇਸ਼ਾ ਪੈਸਿਆਂ ਨਾਲ ਭਰਿਆ ਰਹਿੰਦਾ ਹੈ। ਤੇ ਚਲੋ ਜੀ, ਹੁਣ ਬਿਨਾਂ ਟਾਈਮ ਵੇਸਟ ਕੀਤੇ ਦੱਸ ਦਿੰਦੀ ਹਾਂ ਕਿ ਕਿਹੜੇ-ਕਿਹੜੇ ਲੋਕਾਂ ਨੂੰ ਕਿਹੜਾ-ਕਿਹੜਾ ਰੰਗ ਦਾ ਪਰਸ ਲੈਣਾ ਚਾਹੀਦਾ ਹੈ। ਲੇਡੀਜ਼ ਜੈਂਟਸ ਦੋਨਾਂ ਦੀ ਗੱਲ ਕਰ ਰਹੀ ਹਾਂ। ਆਦਮੀ ਜਿਹੜੇ ਹਨ, ਉਹ ਉਸ ਤਰ੍ਹਾਂ ਦਾ ਵਾਲੇਟ ਲੈ ਕੇ ਆਣ, ਜੋ ਲੇਡੀਜ਼ ਮੇਰੀ ਵੀਡੀਓ ਦੇਖ ਰਹੀਆਂ ਹਨ, ਉਹ ਲੇਡੀਜ਼ ਪਰਸ ਉਸ ਰੰਗ ਦਾ ਲੈ ਕੇ ਆਣ। ਠੀਕ ਹੈ ਜੀ। ਚਲੋ ਜੀ, ਉਸ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ ਜੀ, ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਸ਼ੁਰੂ ਕਰਦੇ ਹਾਂ।